ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇੱਕ ਆਪ ਜੀ ਨੂੰ ਦੱਸ ਦਈਏ, ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਕੁਝ ਪਰਿਵਾਰਕ ਰੁਝੇਵਿਆਂ ਕਰਕੇ ਸ਼ਨੀਚਰਵਾਰ ਨੂੰ ਹੀ ਵੀਡੀਓ ਪਾਈ ਜਾਵੇਗੀ ਵੀ ਕੁਝ ਸਮਾਂ ਵਾਸਤੇ। ਤੇ ਇਸ ਵੀਡੀਓ ਦੇ ਵਿੱਚ ਕੁਝ ਬ੍ਰਾਹਮਣ ਭਾਈਚਾਰੇ ਦੀਆਂ ਲੜਕੀਆਂ ਆਈਆਂ ਨੇ। ਪਹਿਲਾਂ ਬਹੁਤ ਘੱਟ ਆਈਆਂ ਨੇ, ਹੁਣ ਥੋੜ੍ਹੀ ਜਿਹੀ ਐਡ ਉਹਨਾਂ ਦੀ ਆਈ ਆ। ਜੋ ਉਹਨਾਂ ਨਾਲ ਸੰਬੰਧਿਤ ਬਰਾਦਰੀ ਦੇ ਲੜਕੇ ਨੇ, ਉਹ ਇਹ ਵੀਡੀਓ ਜ਼ਰੂਰ ਦੇਖ ਲੈਣ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬਠਿੰਡਾ area, 1988 date of birth, 5 foot 4 inch ਕੱਦ ਆ ਬੇਟੀ ਦਾ। ਐਮਏ ਇੰਗਲਿਸ਼ ਕੀਤੀ ਇਹਨਾਂ ਨੇ ਇੰਡੀਆ ਤੋਂ। 1 year study from Canada, on work permit Canada. Canada ਵਿਖੇ ਵਰਕ ਪਰਮਿਟ ਦੇ ਤੌਰ ਤੇ ਕੰਮ ਕਰਦੇ ਨੇ ਇਹ। ਸਾਰਾ ਪਰਿਵਾਰ ਇਹਨਾਂ ਦਾ ਕੈਨੇਡਾ ਵਿਖੇ ਰਹਿ ਰਿਹਾ। ਪਰਿਵਾਰ ਦੇ ਨਾਲ ਹੀ ਇਹ ਲੜਕੀ ਕੈਨੇਡਾ ਰਹਿ ਰਹੀ, ਆਪਣੇ ਪਰਿਵਾਰ ਸਮੇਤ ਕੈਨੇਡਾ ਵਿੱਚ ਰਹਿੰਦੀ ਆ। ਪੀਆਰ ਲਈ ਇਹਨਾਂ ਦਾ ਅਪਲਾਈ ਕੀਤਾ ਹੋਇਆ। ਭਰਾ ਇਹਨਾਂ ਦਾ ਮੈਰਿਡ ਆ। Need boy from Canada, USA, near about same age, from Jatt Sikh family. Canada ਤੋਂ ਜਾਂ ਯੂਐਸਏ ਤੋਂ ਲੜਕਾ ਹੋਵੇ, ਜਿਹੜਾ ਲੜਕੀ ਦੀ ਉਮਰ ਦੇ ਨਾਲ ਮੇਲ ਖਾਂਦਾ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਯੂਐਸਏ ਤੋਂ, 5 ਫੁੱਟ 5 ਇੰਚ ਕੱਦ ਆ ਬੇਟੀ ਦਾ, 27 ਸਾਲ ਉਮਰ ਆ। ਐਮਬੀਬੀਐਸ ਡਾਕਟਰ ਨੇ ਇਹ। ਬਤੌਰ ਡਾਕਟਰ ਇਹ ਯੂਐਸਏ ਦੇ ਵਿੱਚ ਕੰਮ ਕਰ ਰਹੇ ਨੇ। Need boy citizen USA, MBBS, MD or another same study in medical field, prefer to Doaba area. ਲੜਕਾ ਯੂਐਸਏ ਦੇ ਵਿੱਚ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਆਪਣਾ ਵੈਲ ਸੈਟਲਡ ਬਿਜ਼ਨਸ ਹੋਵੇ ਤੇ ਡਾਕਟਰੀ ਲਾਈਨ ਦੇ ਵਿੱਚ ਐਮਬੀਬੀਐਸ, ਐਮਡੀ ਵਗੈਰਾ ਕੀਤੀ ਹੋਵੇ ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਉਹਨਾਂ ਦੀ ਮੈਡੀਕਲ ਲਾਈਨ ਦੇ ਵਿੱਚ ਯੋਗਤਾ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਬਰਾੜ, ਫਰੀਦਕੋਟ area, 20/12/95 date of birth, 5 foot 9 inch ਕੱਦ ਹੈ ਬੇਟਾ। ਇਹ ਲੜਕਾ ਜਰਮਨ ਦੇ ਵਿੱਚ ਕੰਮ ਕਰ ਰਿਹਾ ਜੀ। ਭੈਣ ਇਹਨਾਂ ਦੀ ਮੈਰਿਡ ਆ। ਮਾਤਾ ਜੀ ਇਹਨਾਂ ਦੇ ਆਂਗਣਵਾੜੀ ਵਰਕਰ ਨੇ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਜਲੰਧਰ area, 2/11/91 date of birth, 5 foot 10 inch ਕੱਦ ਆ ਬੇਟੇ ਦਾ। 10+2, ITI diploma ਕੀਤਾ ਹੋਇਆ ਜੀ ਇਹਨਾਂ ਦਾ। ਇੰਗਲੈਂਡ ਵਿੱਚ ਇਹ ਜੌਬ ਕਰਦੇ ਨੇ। ਦੋ ਭੈਣਾਂ ਮੈਰਿਡ ਨੇ। 8 ਏਕੜ ਇਹਨਾਂ ਕੋਲ ਵਾਹੀਯੋਗ ਜ਼ਮੀਨ ਆ, ਦੋ ਪਲਾਟ ਨੇ, ਇੱਕ ਕੋਠੀ ਆ। ਲੜਕੀ ਇੰਗਲੈਂਡ ਵਿੱਚ ਹੋਵੇ ਜਾਂ ਇੰਗਲੈਂਡ ਜਾ ਸਕਦੀ ਹੋਵੇ, ਇਹਨਾਂ ਦੀ ਇੱਛਾ ਜੀ। ਚਾਹਵਾਨ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਰਾਮਪੁਰਾ, ਬਠਿੰਡਾ, ਪੀਆਰ ਕੈਨੇਡਾ ਬੇਟਾ ਇਹ। 1998 ਡੇਟ ਆਫ ਬਰਥ ਆ, 5 ਫੁੱਟ 10 ਇੰਚ ਕੱਦ ਆ। 10+2 ਕੀਤੀ ਇਹਨਾਂ ਨੇ ਇੰਡੀਆ ਤੋਂ। ਕੰਪਿਊਟਰ ਪ੍ਰੋਗਰਾਮ ਡਿਪਲੋਮਾ 2 ਇਅਰ ਕੀਤਾ ਇਹਨਾਂ ਨੇ ਕੈਨੇਡਾ ਤੋਂ। Need girl well educated and beautiful, has height 5 feet 5 inch or above, from Canada or India. ਇਹ ਇਹਨਾਂ ਦੀ ਇੱਛਾ ਜੀ। ਪੜ੍ਹੀ ਲਿਖੀ ਲੜਕੀ ਜਿਸ ਦਾ ਕੱਦ 5 ਫੁੱਟ 5 ਇੰਚ ਹੋਵੇ ਜਾਂ ਇਸ ਤੋਂ ਜ਼ਿਆਦਾ ਹੋਵੇ, ਕੈਨੇਡਾ ਤੋਂ ਵੀ ਹੋ ਸਕਦੀ ਹੈ ਤੇ ਇੰਡੀਆ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗੁਰਸਿੱਖ ਲੜਕਾ ਜੀ ਇਹ, ਮੋਗੇ ਤੋਂ। 29 ਸਾਲ ਉਮਰ ਆ ਜੀ, 6 ਫੁੱਟ ਕੱਦ ਆ ਬੇਟੇ ਦਾ। 3 year diploma in civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ। 3 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਤਿੰਨ ਇਹਨਾਂ ਦੇ ਭੈਣਾਂ ਨੇ, ਇੱਕ ਕੈਨੇਡਾ, ਇੱਕ ਆਸਟ੍ਰੇਲੀਆ, ਇੱਕ ਨਿਊਜ਼ੀਲੈਂਡ ਆ। ਗੁਰਸਿੱਖ ਪਰਿਵਾਰ ਦੀ ਨਿਤਨੇਮੀ ਲੜਕੀ, PR, work permit, Canada, Australia, New Zealand ਕਿਸੇ ਤੋਂ ਵੀ ਹੋ ਸਕਦੀ ਹੈ ਜੀ। ਜਾਂ ਫਿਰ ਬੀਐਸਸੀ ਬੀਐਡ ਹੋਵੇ ਜੇ ਇੰਡੀਆ ਤੋਂ ਹੋਵੇ, ਜਾਂ ਫਿਰ ਬੀਏ ਬੀਐਡ ਵੀ ਹੋ ਸਕਦੀ ਆ। ਇੰਡੀਆ ਤੋਂ ਲੜਕੀ ਹੋਵੇ ਤਾਂ ਬੀਐਸਸੀ ਬੀਐਡ ਜਾਂ ਬੀਏ ਬੀਐਡ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਠਿੰਡਾ area, 7/5/94 date of birth, 5 foot 8 inch ਕੱਦ ਆ ਬੇਟੇ ਦਾ। ਐਮਏ ਇੰਗਲਿਸ਼ ਇਹਨਾਂ ਦੀ ਕੀਤੀ ਹੋਈ ਆ, ਬੀਐਡ ਕੀਤੀ ਹੋਈ ਆ। English as a subject for master cadre, ਇਹ ਵੀ ਇਹਨਾਂ ਦਾ ਕਲੀਅਰ ਹੈ ਜੀ। UGC NET qualified in English ਦੇ ਵਿੱਚ। ਪੰਜਾਬ ਟੈਟ qualified, CTET qualified, Haryana TET qualified. ਦੇਖੋ, ਇਹ ਜੀ ਪ੍ਰੋਫਾਈਲ ਪੜ੍ਹਦਿਆਂ ਨੂੰ ਨਾ ਬਹੁਤ ਮਾਣ ਮਹਿਸੂਸ ਹੁੰਦਾ ਕਿ ਲੜਕੇ ਦੇ ਸਾਰੇ ਟੈਸਟ ਕਲੀਅਰ ਨੇ ਤੇ ਜੌਬ ਕਰਦੇ ਨੇ। Working as assistant professor in English at Government College Jaito, salary 50,000, lecture based. Property ਇਹਨਾਂ ਕੋਲ 4.5 ਏਕੜ ਆ ਜੀ। ਪਿਤਾ ਜੀ ਇਹਨਾਂ ਦੇ ਮਿਲਟਰੀ ਤੋਂ ਰਿਟਾਇਰ ਨੇ। Need well qualified and beautiful girl, prefer to government job as teacher. ਪੜ੍ਹੀ ਲਿਖੀ ਲੜਕੀ ਜੇ ਗੌਰਮੈਂਟ ਜੌਬ ਕਰਦੀ, ਉਹਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਵੈਸੇ ਵੀ ਪੜ੍ਹੀ ਲਿਖੀ ਲੜਕੀ ਦਾ ਰਿਸ਼ਤਾ ਵਿਚਾਰਿਆ ਜਾਵੇਗਾ। ਜੇ ਟੀਚਰ ਵਗੈਰਾ ਕੋਈ ਲੜਕੀ ਹੋਵੇ ਜਾਂ ਲੈਕਚਰਰ ਹੋਵੇ, ਉਹ ਬਾਹਲੀ ਵਧੀਆ ਗੱਲ ਆ ਜੀ। ਸਕਰੀਨ ਤੇ ਨਾ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕੰਗ ਗੋਤ, PR Canada, Amritsar ਸਾਹਿਬ ਤੋਂ, 22/11/97 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ ਆ। 10+2 ਇਹਨਾਂ ਨੇ ਕੀਤੀ ਹੈ ਇੰਡੀਆ ਤੋਂ। Diploma in business management from Canada, working as parking enforcement officer. Father ਸਾਹਿਬ ਇਹਨਾਂ ਦੇ working as a business officer in pharma company. ਭਰਾ ਇਹਨਾਂ ਦਾ ਬੀਟੈਕ ਕਰ ਰਿਹਾ ਜੀ। Need educated and beautiful girl, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, 36 ਸਾਲ ਉਮਰ ਆ, 6 ਫੁੱਟ ਕੱਦ ਆ, 55,000 ਰੁਪਏ ਪਰ ਮੰਥ ਇਨਕਮ ਆ ਜੀ। ਭੈਣ ਇਹਨਾਂ ਦੇ ਸਿਟੀਜ਼ਨ USA ਨੇ, ਮਾਤਾ ਪਿਤਾ ਵੀ ਇਹਨਾਂ ਦੇ USA ਨੇ। ਲੜਕੇ ਦੀ USA ਦੀ ਫਾਈਲ ਲੱਗੀ ਹੋਈ ਆ। ਜੱਟ ਸਿੱਖ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਨਾਲਾ area, 1195 date of birth, 6 ਫੁੱਟ ਕੱਦ ਆ ਬੇਟੇ, 10ਵੀਂ ਕੀਤੀ ਹੋਈ ਇਹਨਾਂ ਦੀ ਜੀ। ਪ੍ਰਾਪਰਟੀ ਇਹਨਾਂ ਕੋਲੇ 4 ਕਿੱਲੇ ਆ। ਖੇਤੀਬਾੜੀ ਕਰਦੇ ਨੇ ਅਤੇ ਨਾਲ ਟਰੈਕਟਰਾਂ ਦੀ ਸੇਲ ਤੇ ਪਰਚੇਜ ਦਾ ਇਹ ਕੰਮ ਕਰ ਰਹੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੋਗਾ area, 1993 date of birth, 6 ਫੁੱਟ ਕੱਦ ਆ ਬੇਟੇ ਦਾ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ, ਸਪੇਨ PR ਨੇ ਇਹ। ਪ੍ਰਾਪਰਟੀ ਇਹਨਾਂ ਕੋਲੇ 10 ਏਕੜ ਆ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ, ਇੱਕ ਕੈਨੇਡਾ ਭੈਣ ਆ, ਇੱਕ ਇੰਡੀਆ ਦੇ ਵਿੱਚ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਸੁਖਦੀਪ ਕੁਮਾਰ, ਬ੍ਰਾਹਮਣ ਲੜਕਾ, ਭਾਰਦਵਾਜ ਗੋਤ, ਲੁਧਿਆਣੇ ਤੋਂ। 17/11/99, 1:55 ਮਿੰਟ ਤੇ ਸ਼ਾਮ ਦਾ ਬਰਥ ਆ ਜੀ ਇਹਦਾ। ਪਿਤਾ ਜੀ ਇਹਨਾਂ ਦੇ ਐਕਸੀਡੈਂਟ ਵਿੱਚ ਸੁਰਗਵਾਸ ਹੋ ਚੁੱਕੇ ਨੇ। 10+2 ਨਾਨ ਮੈਡੀਕਲ ਇਹਨਾਂ ਦੀ ਕੁਆਲੀਫਿਕੇਸ਼ਨ ਕੀਤੀ ਹੈ ਜੀ, ਇੱਕ ਨੈਨੀ ਕੋਰਸ ਕੀਤਾ ਹੈ ਲੁਧਿਆਣੇ ਤੋਂ। ਆਪਣਾ ਫੂਡ ਰੈਸਟੋਰੈਂਟ ਚਲਾ ਰਹੇ ਨੇ। ਇੱਕ ਇਹਨਾਂ ਦੇ ਭੈਣ ਆ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ ਜੋ ਜੌਬ ਕਰ ਸਕਦੀ ਹੋਵੇ, ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਭੈਣ ਭਰਾ ਨੇ ਜੀ। ਹਰਦੀਪ ਰਾਣੀ, ਬ੍ਰਾਹਮਣ ਲੜਕੀ, ਭਾਰਦਵਾਜ ਗੋਤ, ਮੰਗਲੀਕ ਆ ਬੇਟੀ ਇਹ, ਲੁਧਿਆਣੇ ਤੋਂ। 30/11/2003 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ। ਬੀਕਾਮ ਇਹਨਾਂ ਦੀ ਕੀਤੀ ਹੋਈ ਆ। ਭਰਾ ਇਹਨਾਂ ਦਾ ਰੈਸਟੋਰੈਂਟ ਚਲਾ ਰਹੇ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ, ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ। ਵੈਸ਼ਨੂੰ ਬ੍ਰਾਹਮਣ ਪਰਿਵਾਰ ਤੋਂ ਵਧੀਆ ਆਮਦਨ ਵਾਲਾ ਮੰਗਲੀਕ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਜੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਕੈਨੇਡਾ ਤੋਂ ਰਿਸ਼ਤਾ ਜੀ। ਜੱਟ ਸਿੱਖ ਲੜਕੀ, ਪੰਧੇਰ ਗੋਤ, ਪਾਇਲ, ਲੁਧਿਆਣਾ। 1990 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ ਆ ਬੇਟੇ ਦਾ। 5 ਫੁੱਟ 6 ਇੰਚ ਕੱਦ ਆ ਇਹ ਬੇਟੀ ਦਾ। ਸ਼ਾਰਟ ਟਾਈਮ ਡਿਵੋਰਸੀ ਨੇ ਇਹ, ਕੈਨੇਡਾ ਪੀਆਰ ਲੜਕੀ ਇਹ। ਐਮਏ ਕੀਤੀ ਹੋਈ ਇਹਨਾਂ ਨੇ ਇੰਡੀਆ ਤੋਂ, IT advance diploma Canada ਤੋਂ। ਗੁੱਡ ਜੌਬ ਇਹਨਾਂ ਦੀ IT company ਦੇ ਵਿੱਚ, ਆਫਿਸ ਦੇ ਵਿੱਚ ਸਿਟਿੰਗ ਜੌਬ ਆ ਬਰੈਂਪਟਨ ਵਿਖੇ। ਭਰਾ ਮੈਰਿਡ ਆ, ਕੈਨੇਡਾ ਪੀਆਰ ਆ। ਇਹਨਾਂ ਦੀ ਇੱਛਾ ਕੀ ਆ ਜੀ? ਕੇਵਲ ਕੈਨੇਡਾ ਸਿਟੀਜ਼ਨ, ਪੀਆਰ ਜਾਂ ਪੀਆਰ ਹੋਣ ਵਾਲੇ ਹੀ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ। ਜੋ ਲੜਕਾ ਕੈਨੇਡਾ ਦਾ ਸਿਟੀਜ਼ਨ ਹੋਵੇ, ਪੀਆਰ ਹੋਵੇ ਜਾਂ ਪੀਆਰ ਹੋਣ ਦੇ ਨੇੜੇ ਹੋਵੇ, ਕੈਨੇਡਾ ਤੋਂ ਹੀ ਹੋਵੇ, ਉਹ ਸੰਪਰਕ ਕਰ ਸਕਦੇ ਨੇ। ਇੰਡੀਆ ਵਾਲੇ ਕਹਿੰਦੇ ਵੀ ਸੰਪਰਕ ਨਾ ਕਰਨ, ਸਿਰਫ ਲੁਧਿਆਣਾ ਪੈਲ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਮੁਆਫ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬ੍ਰਾਹਮਣ ਸ਼ਰਮਾ ਲੜਕੀ, 4/11/90 ਡੇਟ ਆਫ ਬਰਥ, 5 ਫੁੱਟ 5 ਇੰਚ ਕੱਦ ਹੈ ਬੇਟੀ ਦਾ। 10+2 ਐਂਡ ETT ਇਹਨਾਂ ਦੀ ਕੁਆਲੀਫਿਕੇਸ਼ਨ ਆ।
Computer science diploma 1 year and IELTS clear 5 band each, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਦੋ ਭਰਾ ਨੇ ਇਹਨਾਂ ਦੇ, ਵੱਡਾ ਮੈਰਿਡ ਆ, ਛੋਟਾ ਕੁਆਰਾ। Looking single divorcee boy from Ludhiana, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਤਲਾਕਸ਼ੁਦਾ, ਲੁਧਿਆਣੇ ਸ਼ਹਿਰ ਤੋਂ, 5 ਫੁੱਟ 10 ਇੰਚ ਕੱਦ ਆ ਜੀ, 10+2 ਅਤੇ ਮਕੈਨੀਕਲ ਦਾ ਇਹਨਾਂ ਦਾ ਕੋਰਸ ਕੀਤਾ ਹੋਇਆ। 8 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਵਾਹੀਯੋਗ ਸ਼ਹਿਰੀ ਕਮਰਸ਼ੀਅਲ ਪ੍ਰਾਪਰਟੀ ਵੀ ਆ, ਆਪਣਾ ਕਾਰੋਬਾਰ ਆ। ਜੱਟ ਸਿੱਖ ਪਰਿਵਾਰ ਤੋਂ ਪੜ੍ਹੀ ਲਿਖੀ ਸੁੰਦਰ ਲੜਕੀ ਦੀ ਜ਼ਰੂਰਤ ਆ ਜੀ। ਕਿਸੇ ਹੋਰ ਜਨਰਲ ਕਾਸਟ ਦਾ ਵੀ ਰਿਸ਼ਤਾ ਜ਼ਰੂਰ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਵੈਸ਼ਨੂੰ, ਜੀਰੇ ਤੋਂ, 12/7/94 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ ਆ ਬੇਟੇ ਦਾ, ਮੈਟ੍ਰਿਕ ਇਹਨਾਂ ਦੀ ਕੀਤੀ ਹੋਈ ਆ। ਕੁਵੈਤ ਦੇ ਵਿੱਚ ਇਲੈਕਟ੍ਰੀਸ਼ੀਅਨ ਦੇ ਤੌਰ ਤੇ ਇਹ ਕੰਮ ਕਰਦੇ ਨੇ। ਹੁਣ ਇੰਡੀਆ ਆਏ ਹੋਏ ਨੇ ਵਿਆਹ ਕਰਵਾਉਣ ਵਾਸਤੇ। ਕਹਿੰਦੇ ਵਿਆਹ ਜਲਦੀ ਕਰਨਾ। 70,000 ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ ਕੁਵੈਤ ਦੇ ਵਿੱਚ। ਲੜਕੀ ਸੋਹਣੀ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਪ੍ਰੀਤ ਸਿੰਘ ਮਾਨ, ਜੱਟ ਸਿੱਖ ਲੜਕਾ, ਮਲੋਟ, ਮੁਕਤਸਰ ਸਾਹਿਬ, 17/4/94 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ ਆ ਬੇਟੇ ਦਾ। 10+2 and diploma electronics and communication engineering ਦੇ ਵਿੱਚ ਇਹਨਾਂ ਦਾ ਕੀਤਾ ਹੋਇਆ ਜੀ। ਪ੍ਰਾਪਰਟੀ 8 ਏਕੜ ਆ। ਸਿੰਗਾਪੁਰ ਵਿਖੇ ਵਰਕ ਪਰਮਿਟ ਤੇ ਇਹ ਕੰਮ ਕਰਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਲੀਵਾਲ, ਪਟਿਆਲਾ, ਕੈਨੇਡਾ ਪੀਆਰ। ਮਾਤਾ ਪਿਤਾ ਦਾ ਇਕੱਲਾ ਬੇਟਾ ਜੀ ਇਹ। 30/12/93 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ। ਵਧੀਆ ਪ੍ਰਾਪਰਟੀ ਇਹਨਾਂ ਕੋਲੇ। ਜੱਟ ਸਿੱਖ ਪਰਿਵਾਰ ਤੋਂ ਪੜ੍ਹੀ ਲਿਖੀ ਤੇ ਸੋਹਣੀ ਲੜਕੀ ਦੀ ਜ਼ਰੂਰਤ ਆ। ਬੀਐਸਸੀ ਨਰਸਿੰਗ ਨੂੰ ਪਹਿਲ ਦਿੱਤੀ ਜਾਵੇਗੀ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਜੋਤ ਸਿੰਘ, ਜੱਟ ਸਿੱਖ ਲੜਕਾ, ਕੈਨੇਡਾ ਦਾ ਬੌਰਨ ਆ, ਜੰਮਪਲ ਹੈ ਕੈਨੇਡਾ ਦਾ ਲੜਕਾ। 1/7/99 ਡੇਟ ਆਫ ਬਰਥ ਆ, 5 ਫੁੱਟ 8 ਇੰਚ ਕੱਦ ਇਹਨਾਂ ਦਾ। ਸੀਪੀਏ, ਚਾਰਟਰਡ ਪ੍ਰੋਫੈਸ਼ਨਲ ਅਕਾਊਂਟੈਂਟ ਇਹਨਾਂ ਦੀ ਕੁਆਲੀਫਿਕੇਸ਼ਨ ਆ। ਗਵਰਨਮੈਂਟ ਜੌਬ ਕਰਦੇ ਨੇ ਇਨਕਮ ਟੈਕਸ ਦੇ ਵਿੱਚ ਇਹ ਕੈਨੇਡਾ ਵਿਖੇ।
60K ਤੋਂ 80K dollar ਇਹਨਾਂ ਦੀ ਇਨਕਮ ਆ। ਪਿਤਾ ਜੀ ਸੁਰਗਵਾਸ ਹੋ ਗਏ, ਮਾਤਾ ਪਿਤਾ ਦਾ ਇਕੱਲਾ ਬੇਟਾ ਇਹ। Need well qualified and beautiful girl from Jatt Sikh family, belong to Jalandhar or Doaba area. ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਜਲੰਧਰ ਨਾਲ ਸੰਬੰਧ ਰੱਖਦੀ ਹੋਵੇ ਜਾਂ ਫਿਰ ਦੁਆਬੇ ਏਰੀਆ ਨਾਲ, ਕਿਤੋਂ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸੈਣੀ ਸਿੱਖ ਲੜਕਾ, ਹੁਸ਼ਿਆਰਪੁਰ ਤੋਂ, 1983 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ। ਇਹ ਸਾਰਾ ਪਰਿਵਾਰ ਨਾ ਆਸਟ੍ਰੇਲੀਆ ਵਿੱਚ ਆ, ਇਹ ਲੜਕਾ ਵੀ ਆਸਟ੍ਰੇਲੀਆ ਦੇ ਵਿੱਚ ਆ। 10+2 diploma refrigerator and air condition India ਤੋਂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਹੌਸਪਿਟੈਲਿਟੀ ਮੈਨੇਜਮੈਂਟ ਆਸਟ੍ਰੇਲੀਆ ਤੋਂ ਕੀਤੀ ਇਹਨਾਂ ਨੇ। ਹੁਸ਼ਿਆਰਪੁਰ ਦੇ ਵਿੱਚ ਇਹਨਾਂ ਕੋਲੇ ਕਾਸਟਲੀ ਕਮਰਸ਼ੀਅਲ ਪਲਾਟ ਵੀ ਨੇ। Need girl, educated and beautiful girl from Australia or India, equal age of boy, unmarried, divorcee. ਪੜ੍ਹੀ ਲਿਖੀ ਲੜਕੀ ਆਸਟ੍ਰੇਲੀਆ ਤੋਂ ਹੋਵੇ, ਸੋਹਣੀ ਸੁਨੱਖੀ ਹੋਵੇ ਜਾਂ ਫਿਰ ਇੰਡੀਆ ਤੋਂ ਵੀ ਹੋ ਸਕਦੀ ਆ, ਕੁਆਰੀ ਹੋਵੇ ਜਾਂ ਫਿਰ ਅਨਮੈਰਿਡ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸੰਗਰੂਰ area, 1993 date of birth, 5 foot 7 inch ਕੱਦ ਆ। ਡਬਲ ਐਮਏ ਇਹਨਾਂ ਦੀ ਕੀਤੀ ਹੋਈ ਆ ਹਿਸਟਰੀ ਤੇ ਹਿੰਦੀ ਦੇ ਵਿੱਚ। ਇਹਨਾਂ ਦੀ ਇੱਛਾ ਕੀ ਹੈ? ਲੜਕੇ ਨੂੰ 20-30 ਕਿੱਲੇ ਜ਼ਮੀਨ ਆਉਂਦੀ ਹੋਵੇ। ਸਿਰਫ ਜੱਟ ਸਿੱਖ ਪਰਿਵਾਰ ਵਾਲੇ ਹੀ ਸੰਪਰਕ ਕਰਨ। ਸੰਗਰੂਰ, ਮਲੇਰਕੋਟਲਾ, ਪਟਿਆਲੇ ਨੂੰ ਪਹਿਲ ਦਿੱਤੀ ਜਾਵੇਗੀ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬ੍ਰਾਹਮਣ ਸ਼ਰਮਾ ਲੜਕੀ, ਬਰਨਾਲਾ area, PR Canada, 1991 date of birth, 5 foot 3 inch ਕੱਦ ਆ ਬੇਟੇ ਦਾ। ਬੀਐਸਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। Need boy citizen, PR, work permit, well qualified and beautiful boy from Canada. ਪੜ੍ਹਿਆ ਲਿਖਿਆ ਲੜਕਾ ਕੈਨੇਡਾ ਦਾ ਸਿਟੀਜ਼ਨ ਹੋਵੇ, ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਜੇਕਰ ਕੋਈ ਵਧੀਆ ਰਿਸ਼ਤਾ ਇੰਡੀਆ ਤੋਂ ਵੀ ਹੈ ਤਾਂ ਉਹ ਵੀ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਬੋਲਦਿਆਂ ਤੋਂ ਕੋਈ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।